ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਲਓ ਮਿੱਤਰੋ, ਕਰੋ ਦਰਸ਼ਨ ਆਪਣੇ ਜਾਨਵਰਾਂ ਦੇ। ਇਹ ਆਪਣੇ ਜਾਨਵਰ ਅੱਜ ਉਹ ਘੱਟੋ ਘੱਟ ਹੋ ਗਏ ਹੋਣਗੇ ਸੱਠ ਬਾਹਠ ਦੇ, ਸੱਠ ਇਕਾਹਠ ਦਿਨਾਂ ਦੇ ਜਾਨਵਰ ਹੋ ਗਏ ਆਪਣੇ। ਬਸ ਕੁਛ ਕੁ ਸੱਠ ਦਿਨਾਂ ਦੇ ਹੋਣਗੇ, ਕੁਛ ਕੁ ਤਿੰਨ ਦਿਨ ਛੋਟੇ ਆ, ਬਸ ਤਿੰਨ ਕੁ ਦਿਨਾਂ ਦਾ ਫਰਕ ਹੈ ਇਹਨਾਂ 'ਚ। ਬਾਕੀ ਆਪਾਂ ਘੰਟਾ ਘੜੀ ਛੱਡ ਲੈਂਦੇ ਨੇ ਅੱਠ ਆਥਣੇ ਜੇ। ਬਾਕੀ ਅੱਜ ਮੌਸਮ ਠੰਡਾ ਹੀ ਆ, ਇਹਨਾਂ ਨਾਲ ਤੁਰ ਫਿਰ ਲੈਂਦੇ ਬਾਹਰ। ਬਾਕੀ ਜੇ ਭਾਈ ਕਿਸੇ ਭਰਾ ਨੂੰ ਕੋਈ ਵੀ ਜਾਣਕਾਰੀ ਚਾਹੀਦੀ ਹੋਈ ਤਾਂ ਆਪਾਂ ਨੂੰ ਇੰਸਟਾਗ੍ਰਾਮ 'ਤੇ ਮੈਸੇਜ ਕਰ ਸਕਦਾ। Chahal ਪੋਲਟਰੀ ਬਠਿੰਡਾ ਦੇ ਨਾਂ 'ਤੇ ਆਪਣਾ ਇੰਸਟਾਗ੍ਰਾਮ 'ਤੇ I D ਆ। ਅਤੇ ਬਾਕੀ ਫਿਲਹਾਲ ਆਪਣੇ ਜਾਨਵਰ ਜਮਾਂ ਕੋਈ ਦਿੱਕਤ ਨਹੀਂ ਇਹਨਾਂ 'ਚ। ਪਹਿਲਾਂ ਛਿੱਕਾਂ ਛੁੱਕਾਂ ਜਿਹੀਆਂ ਮਾਰਨ ਲੱਗ ਗਏ ਸੀ, ਉਹ ਆਪਾਂ ਇਹਨਾਂ ਦਾ ਟਰੀਟਮੈਂਟ ਕਰਕੇ ਅਤੇ ਸਹੀ ਕਰਤੇ। ਹੁਣ ਕਰਾਂ ਅੱਠੋ ਅੱਠ ਆ ਕੰਮ। ਲੈ ਵੀ ਮਿੱਤਰਾ, ਡਰ ਗਏ, ਭੱਜ ਗਏ ਸਾਰੇ। ਇੱਕ ਤਾਂ ਡਰਦੇ ਵਾਲਾ ਚੱਕ ਸਮਾਪਤੀ। ਜੇ ਕੋਈ ਤਾਂ ਦੀ ਕਬੂਤਰ ਕਬੱਤ ਟੱਪ ਜਾਵਾ, ਉਹਦੇ ਅੰਦਰ ਵੜ ਜਾਂਦੇ ਆ, ਚੱਕ। ਆ ਰਹਿ ਗਏ ਮੇਰੇ ਵਰਗੇ ਦੋ ਕੁ, ਹੁਣ ਆਉਣਗੇ ਦੁਬਾਰੇ, ਖਤਰਾ ਟਲ ਗਿਆ। ਆਓ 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 ਆਓ। ਬਾਕੀ ਆਪਣੇ ਕੋਲ ਮੱਕੀ ਦੀ ਟੁੱਟ ਜਿਹੀ ਬਚੀ ਪਈ ਸੀ, ਇਹ ਆਪਾਂ ਪਹਿਲਾਂ ਜਦੋਂ ਚੂਚਾ ਲਿ ਲਿਆਉਣਾ ਸੀ ਉਦੋਂ ਪਹਿਲਾਂ ਬਣਾ ਕੇ ਰੱਖੀ ਸੀਗੀ ਵੀ ਚੱਲ ਪਾ ਦਿਆ ਕਰਾਂਗੇ। ਉਦੋਂ ਆਪਾਂ ਫੀਡ ਪਾਉਣ ਲੱਗ ਗਏ ਸੀ, ਇਹ ਬਚੀ ਪਈ ਸੀ। ਚੱਲ ਜਦੋਂ ਆਥਣੇ ਛੱਡੀ ਦਾ ਘੰਟਾ ਕੁ, ਉਦੋਂ ਆਪਾਂ ਇਹਨਾਂ ਨੂੰ ਸੁੱਟ ਦਿੰਦੇ ਹਾਂ, ਨਹੀਂ ਉਹ ਪਈ ਐਵੇਂ ਖੇਹ ਖਰਾ ਜਾਊਗੀ।
ਜਦੋਂ ਹੁਣ ਕੁੱਤਾ ਕੱਤਾ ਭੌਂਕੇ ਫੇਰ ਉੱਡਣਗੇ, ਭੱਜਣਗੇ ਸਾਰੇ। ਆ ਜਾਓ ਆ ਜਾਓ, ਚੱਲ ਪਏ ਫਿਰ, ਫੇਰ ਚੱਲ ਪਏ। ਅੱਜ ਦੇ ਤਾਂ ਆਪਾਂ ਜੁਗਾੜ ਜਿਹਾ ਲਾਇਆ, ਉਹਦੇ ਤੇ ਠੰਡ ਹੀ ਹੋਈ ਪਈ ਆ, ਮੌਸਮ ਹੀ ਬਦਲ ਗਿਆ ਉਹਦੇ ਦਾ। ਇਹ ਵੀ ਆਪਾਂ ਜਿੱਦਾਂ ਮਾੜੀ ਜਿਹੀ ਗਰਮੀ ਹੋਈ ਤੁਹਾਨੂੰ ਦਿਖਾਵਾਂਗੇ ਛੱਡ ਕੇ। ਉਹ ਤਾਂ ਪੈਪ ਪਾਈ ਹੋਈ ਆ, ਪਾਣੀ ਡਿੱਗਦਾ ਹੈ ਜਦੀ। ਇੱਕ ਆਪਾਂ ਬੱਚੇ ਅੱਡੋ ਅੱਡ ਕਰਨੇ ਸੀਗੇ, ਫੜਾਈ ਨਹੀਂ ਖਾਂਦੇ ਇਹ, ਬਹੁਤ ਔਖਾ। ਬਲੈਕ ਆਸਟਰਾ ਤੇ ਆਰ I R ਦੋਨੇ ਡੇਢ ਡੇਢ ਸੌ ਆ। ਇੱਕ ਦਿਨ ਲੱਗਿਆ ਸੀ ਪੰਜ ਕੀ ਫੜੇ ਮੈਂ, ਅੱਧੇ ਅੱਧਾ ਘੰਟੇ 'ਚ ਪੰਜ ਚੂਚੇ ਫੜੇ, ਫਿਰ ਮੈਂ ਹਟ ਗਿਆ। ਹੁਣ ਦੇਖਦੇ ਹਾਂ ਇੱਕ ਦਿਨ ਜਿੱਦੇ ਵਿਹਲੇ ਹੋਏ, ਹੁਣ ਖੇਤ ਖੇਤ ਖੂਤ ਕੰਮ ਕੁੰਮ ਕਰੀ ਜਾਂਦੇ ਹਾਂ। ਓ ਇੱਧਰ ਨਾ ਜਾਓ, ਵੱਢਣਗੇ। ਓਏ ਉੱਡਦੇ ਦੇਖੀ ਹੁਣ। ਡੇਜ਼ੀ ਮੋੜ ਇਹਨਾਂ ਨੂੰ, ਮੋੜ ਮੋੜ ਮੋੜ। ਚੱਕ। ਬਾਕੀ ਵਾਲੇ ਵਿਹੜੇ ਦੀ ਸਾਫ਼ ਸਫਾਈ ਕਰਨੀ ਆ ਯਾਰ, ਉਲਝਿਆ ਪਿਆ ਕੰਮ, ਕਦੇ ਖੇਤ ਕਦੇ ਇੱਥੇ ਕਦੇ ਖੇਤ। ਅੰਦਰ ਵੀ ਆਪਾਂ ਸਾਫ਼ ਸਫਾਈ ਕਰਕੇ ਅਤੇ ਫੀਡਰ ਜਿਹੇ ਵੀ ਟੰਗਦੇ ਇਹਨਾਂ ਦੇ ਖੁਰਾਕ ਵਾਲੇ। ਹੁਣ ਤੱਕ ਆਪਾਂ ਥੱਲੇ ਧਰਦੇ ਆਏ ਅਤੇ ਹੁਣ ਗੰਦ ਜਿਹਾ ਵਾਲਾ ਪਾਉਣ ਲੱਗ ਗਏ ਉਹਦੇ 'ਚ, ਵੱਡੇ ਹੋ ਗਏ ਨਾ ਹੁਣ। ਇਹ ਆਪਾਂ ਬਸ ਹੁਣ ਰੱਸੀ ਬੰਨ੍ਹ ਕੇ ਟੰਗਿਆ ਹੀ ਕਰਾਂਗੇ।
ਚਲੋ ਜੀ, ਇੰਨੀ ਕੁ ਵੀਡੀਓ ਵੇਖ ਲਿਓ ਆਪਣੀ। ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਧੰਨਵਾਦ। ਅਤੇ ਬਾਕੀ ਆਪਾਂ ਅੰਦਰ ਸਾਰਾ ਰੈਡੀ ਕਰਕੇ, ਸਾਫ਼ ਸਫਾਈ ਕਰਕੇ ਫਿਰ ਆਪਾਂ ਤੁਹਾਨੂੰ ਅੰਦਰੋਂ ਵੀਡੀਓ ਬਣਾ ਕੇ ਪਾਵਾਂਗੇ। ਹੁਣ ਤੁਹਾਨੂੰ ਦਿਖਾਉਣ ਵਾਲਾ ਹੈ ਨਹੀਂ ਅੰਦਰ, ਨਾਸ ਵੱਜਿਆ ਪਿਆ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਚੰਗਾ ਜੀ, ਧੰਨਵਾਦ।